ਵਾਹਿਗੁਰੂ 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 ਵਾਹਿਗੁਰੂ।
ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਦਿਆਂ ਹੋਇਆਂ Punjab ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਪੁੱਜੇ, ਜਿੱਥੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਤੇ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਅੱਜ ਉਹ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਏ ਨੇ।
ਵਾਹਿਗੁਰੂ।
ਗੁਰੂ ਦੇ ਚਰਨਾਂ 'ਚ ਬੇਨਤੀ ਕਰਨ ਆਏ ਸੀ ਜੀ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਸੀ ਤੇ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਕਰਨ ਤੇ ਇਹ ਜਿਹੜਾ ਬਹੁਤ ਵੱਡਾ ਸਾਡੇ ਤੇ ਦੁਖਾਂਤ ਆ, ਅਸੀਂ ਇਹਦੇ ਵਿੱਚ ਉੱਭਰ ਸਕੀਏ, ਲੋਕਾਂ ਦੀ ਮਦਦ ਕਰ ਸਕੀਏ ਔਰ ਲੋਕਾਂ ਨੂੰ ਜਿਹੜਾ ਹੈਗਾ ਵਾਹਿਗੁਰੂ ਹਿੰਮਤ ਹੌਸਲਾ ਦੇ ਵੀ ਰਹੇ ਆ, ਇਸੇ ਤਰ੍ਹਾਂ ਉਹਨਾਂ ਨੂੰ ਹਿੰਮਤ ਹੌਸਲਾ ਚੜ੍ਹਦੀ ਕਲਾ 'ਚ ਰਹਿਣ ਦਾ ਸਾਨੂੰ ਸਾਰਿਆਂ ਨੂੰ ਹੌਸਲਾ ਬਖਸ਼ਣ ਤਾਂ ਕਿ ਅਸੀਂ ਇਕੱਠੇ ਮਿਲ ਕੇ ਜਿਹੜਾ Punjab ਹੈ, ਜਿਸ ਤਰ੍ਹਾਂ ਦੀ ਖੇਤੀ ਗੁਰੂ ਸਾਹਿਬ ਕਰਦੇ ਸੀ, ਉਹੋ ਜਿਹੀ ਖੇਤੀ ਕਰ ਸਕੀਏ ਅਸੀਂ। ਜਿਸ ਤਰ੍ਹਾਂ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ, ਪਹਿਲੇ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਦਰਿਆਵਾਂ ਦੀ, ਖੂਹਾਂ ਦੀ, ਉਹਨਾਂ ਦੀ ਆਪਾਂ ਜੋ ਗੁਰੂ ਸਾਹਿਬ ਦੀ ਸਿੱਖਿਆ ਸੀ ਉਹਦੇ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਹੈ। ਦੁਨੀਆ ਉਧਰ ਨੂੰ ਜਾਏਗੀ ਜਾਂ ਗੁਰੂ ਦੀ ਸੋਚ ਤੇ ਚੱਲੇਗੀ ਤਾਂ ਦੇਸ਼ ਬਚੇਗਾ, ਤਾਂ ਦੁਨੀਆ ਬਚੇਗੀ, ਤਾਂ Punjab ਬਚੇਗਾ। ਔਰ ਜੋ ਉਹਨਾਂ ਨੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਸੀ ਗੁਰੂ ਸਾਹਿਬ ਨੇ ਇੱਥੇ ਰਹਿ ਕੇ, ਉਹਨਾਂ ਨੂੰ ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਸਾਰੇ ਆਪਣਾ ਗੁਰੂ ਮੰਨਦੇ ਸੀ। ਤੇ ਜੇ ਆਪਾਂ ਗੁਰੂ ਦੇ ਰਸਤੇ ਤੇ ਚੱਲਾਂਗੇ ਤਾਂ ਆਪਾਂ ਅੱਗੇ ਵਧਾਂਗੇ ਔਰ ਤਾਂ ਹੀ ਜਿਹੜੀ ਹੈਗੀ ਆ ਉਹ ਮਾਨਵਤਾ ਜਿੰਦੀ ਰਹੇਗੀ। ਚਾਹੇ ਗੱਲ ਪਾਣੀ ਦੀ ਹੋਵੇ, ਗੱਲ ਹਵਾ ਦੀ ਹੋਵੇ, ਗੱਲ ਭਾਈਚਾਰੇ ਦੀ ਹੋਵੇ, ਗੱਲ ਖੇਤੀ ਦੀ ਹੋਵੇ, ਨਾਨਕਸ਼ਾਹੀ ਖੇਤੀ ਕਰੀਏ, ਪਾਣੀ ਦੀ, ਹਵਾ ਦੀ, ਪੌਣ ਦੀ ਇੱਜ਼ਤ ਕਰੀਏ, ਉਹਨਾਂ ਨੂੰ ਸਨਮਾਨ ਦੇਈਏ, ਦਰਿਆਵਾਂ ਨੂੰ ਉਹਨਾਂ ਦਾ ਸਨਮਾਨ ਦੇਈਏ ਔਰ ਅਸੀਂ ਆਪਸ ਵਿੱਚ ਲੜਨ ਦੀ ਬਜਾਏ ਜਿਹੜੇ ਹੈਗੇ ਆ ਦੋਨੋਂ ਦੇਸ਼, ਮੈਂ ਇਹੀ ਅਰਦਾਸ ਕੀਤੀ ਆ ਵੀ ਦੋਨੋਂ ਸਾਡੇ ਜਿੰਨੀ ਵੀ ਸਾਡੀ ਸਮੁੱਚੀ ਲੀਡਰਸ਼ਿਪ ਆ, ਉਹਨਾਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ, ਉਹ ਬੰਬ ਨਾ ਬਣਾ ਕੇ ਬੰਨ ਬਣਾਉਣ ਔਰ ਜਿਹੜੇ ਲੋਕਾਂ ਵਾਸਤੇ ਜਿਹੜੀ ਗਰੀਬੀ ਆ, ਬੇਰੁਜ਼ਗਾਰੀ ਆ, ਬਿਮਾਰੀ ਆ, ਹੜ੍ਹਾਂ ਦੀ ਪ੍ਰੋਬਲਮ ਹੈ, ਇਹਨਾਂ ਬਾਰੇ ਵਿਚਾਰ ਵਟਾਂਦਰਾ ਕਰਨ, ਸਾਰੇ ਦੇਸ਼ਾਂ ਦੇ ਲੋਕ ਇਕੱਠੇ ਹੋ ਕੇ, ਸਾਰੇ ਸੂਬਿਆਂ ਦੇ ਲੋਕ ਇਕੱਠੇ ਹੋ ਕੇ, ਤੇ ਉਹਨਾਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਤੇ ਉਹ ਆਪਣੇ ਲੋਕਾਂ ਬਾਰੇ ਸੋਚਣ, ਤੇ ਇਹੀ ਮੈਂ ਅਰਦਾਸ ਕਰਕੇ ਆਇਆ।
ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹਿਲਾਂ ਉਹਨਾਂ ਲੋਕਾਂ ਨਾਲ ਹਮਦਰਦੀ ਕਰਕੇ ਜਿਨ੍ਹਾਂ ਦੇ ਪਿਛਲੇ ਦਿਨੀ ਕੋਠੇ ਜਿਹੜੇ ਸੀ, ਇਹ ਕਮਰੇ, ਉਹਨਾਂ ਦੀ ਛੱਤਾਂ ਡਿੱਗ ਪਈਆਂ, ਉਹਨਾਂ ਨੂੰ ਅੱਜ ਰਾਹਤ ਵਜੋਂ ਚੈੱਕ ਵੀ ਵੰਡ ਰਹੇ ਨੇ। ਤੇ ਉਸ ਉਪਰੰਤ ਉਹਨਾਂ ਕਿਹਾ ਕਿ ਮੈਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਥਾਨ, ਪਵਿੱਤਰ ਸਥਾਨ ਤੇ ਜਾ ਕੇ ਨਤਮਸਤਕ ਹੋਣਾ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਅੱਜ ਆਏ ਨੇ, ਮੈਨੂੰ ਬਹੁਤ ਵਧੀਆ ਲੱਗਿਆ ਕਿ ਮੰਤਰੀ ਸਾਹਿਬ ਇਸ ਵੇਲੇ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉਹਨਾਂ ਲੋਕਾਂ ਦੇ ਨਾਲ ਦੁੱਖ ਵੰਡਾਉਣ ਆਏ ਨੇ ਔਰ ਆਪਣਾ ਜਿਹੜਾ ਮਾਲੀ ਸਹਾਇਤਾ ਉਹ ਅੱਜ ਉਹ ਦੇ ਰਹੇ ਨੇ।
ਕਿੰਨੇ ਕੁ ਲੋਕਾਂ ਤੱਕ ਪਹੁੰਚੇ?
ਅੱਜ ਡੇਅਰੀ ਵਾਲੇ ਚ ਤਿੰਨ ਘਰ ਆ ਜਿਹੜੇ ਬਿਲਕੁਲ ਹੀ ਡੈਮੇਜ ਹੋ ਗਏ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ। ਉਹਨਾਂ ਨੂੰ ਜਿੱਦਾਂ NRI ਵੀਰ ਨੇ, NOG ਜੋ ਹੈਗੀਆਂ ਨੇ ਧਾਰਮਿਕ ਸੰਸਥਾਵਾਂ, ਤੇ ਉਹਨਾਂ ਦੇ ਜਿਹੜੇ ਹੈਗੇ ਨੇ, ਜਿਹੜੇ ਬਹੁਤ ਸਾਰੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਾਂ ਹੋਰ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਮਨੁੱਖਤਾ ਦੀ ਸੇਵਾ ਕਰਦੇ ਨੇ। ਪਰ ਡਾਕਟਰ ਸਾਹਿਬ ਦਾ ਇੱਕੋ ਹੀ ਉਦੇਸ਼ ਹੈ ਕਿ ਸਹੀ ਜਿਹੜੀ ਰਾਹਤ ਆ ਉਹਨਾਂ ਘਰਾਂ ਤੱਕ ਪਹੁੰਚਾਈ ਜਾਏ, ਤੇ ਮੈਂ ਆਪ ਆਇਡੈਂਟੀਫਾਈ ਕਰਕੇ ਤੇ ਮੈਂ ਆਪਣੇ ਹੱਥੀਂ ਜਿਹੜੀ ਆ ਉਹਨਾਂ ਘਰਾਂ ਤੱਕ ਪਹੁੰਚ ਕਰਕੇ ਤੇ ਮੈਂ ਉਹ ਜਿਹੜੀ ਸਹੀ ਜਗ੍ਹਾ ਜਿਹੜੀ ਆ ਉਹ ਰਾਹਤ ਜਿਹੜੀ ਉਹ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.